ਆ ਹੁਣ ਭਗਵੰਤ ਮਾਨ ਤੇ ਉਹਦੀ ਸਰਕਾਰ ਦੀ ਕੱਟੜ ਇਮਾਨਦਾਰੀ ਦੀ ਪਰਖ ਦਾ ਟਾਈਮ ਆ ਗਿਆ, ਕਿਉਂਕਿ ਇੱਕ ਬਹੁਤ ਵੱਡਾ ਪਟਾਕਾ ਪੈ ਗਿਆ। ਇੱਕ ਔਰਤ ਇੰਸਪੈਕਟਰ ਨੇ, ਇੱਕ ਮਹਿਲਾ ਇੰਸਪੈਕਟਰ ਨੇ ਭਗਵੰਤ ਮਾਨ ਸਰਕਾਰ ਦੇ ਮੰਤਰੀ ਹਰਜੋਤ ਬੈਂਸ ਤੇ ਉਹਦੀ ਘਰਵਾਲੀ ਜੋਤੀ ਯਾਦਵ ਦੇ ਉੱਪਰ ਬਹੁਤ ਗੰਭੀਰ ਤੇ ਵੱਡਾ ਦੋਸ਼ ਲਾਇਆ। ਭਾਵੇਂ ਜਵਾਬ ਉਹ ਵੀ ਦੇ ਰਹੇ ਨੇ, ਪਰ ਦੋਸ਼ ਕੀ ਹੈ? ਦੋਸ਼ ਇਹ ਲਾਇਆ ਮਹਿਲਾ ਇੰਸਪੈਕਟਰ ਜਿਹੜੀ ਮੋਹਾਲੀ 'ਚ ਤੈਨਾਤ ਹੈ, ਉਹ ਕਹਿੰਦੀ ਹੈ, ਕਿਰਨਜੋਤ ਕੌਰ ਉਸ ਇੰਸਪੈਕਟਰ ਦਾ ਨਾਮ ਹੈ, ਉਹਨੇ ਦੋਸ਼ ਲਾਇਆ ਕਿ ਭਗਵੰਤ ਮਾਨ ਦਾ ਮੰਤਰੀ ਹਰਜੋਤ ਬੈਂਸ ਤੇ ਉਹਦੀ ਘਰਵਾਲੀ ਜਿਹੜੀ ਐਸਪੀ ਹੈ ਮੋਹਾਲੀ ਪੁਲਿਸ ਦੇ ਵਿੱਚ ਜੋਤੀ ਯਾਦਵ, ਉਹ ਦੋਵੇਂ ਸੌ ਕਰੋੜ ਦੀ ਧੋਖਾ ਧੜੀ ਦੇ ਵਿੱਚ ਮਦਦ ਕਰ ਰਹੇ ਨੇ ਔਰ ਦੋਸ਼ੀਆਂ ਨੂੰ ਵੀ ਬਚਾਉਣ ਦੇ ਲਈ ਲਗਾਤਾਰ ਕੋਸ਼ਿਸ਼ ਕਰ ਰਹੇ ਨੇ। ਤੇ ਉਸ ਮਹਿਲਾ ਇੰਸਪੈਕਟਰ ਨੇ ਇੱਕ ਚਾਰ ਪੇਜਾਂ ਦੀ ਵੱਡੀ ਸ਼ਿਕਾਇਤ ਪੰਜਾਬ ਦੇ ਪੁਲਿਸ ਮੁਖੀ ਡੀਜੀਪੀ ਗੌਰਵ ਯਾਦਵ ਨੂੰ ਭੇਜ ਦਿੱਤੀ ਹੈ, ਜਿਹਦੇ 'ਚ ਉਹਨੇ ਗੰਭੀਰ ਦੋਸ਼ ਲਾਏ ਨੇ। ਉਹ ਕਹਿੰਦੀ ਹੈ ਕਿ ਸੌ ਕਰੋੜ ਰੁਪਏ ਦਾ ਇੱਕ ਧੋਖਾ ਧੜੀ ਦਾ ਮਾਮਲਾ ਮੈਂ ਫੜਿਆ, ਜਿਹਦੇ ਵਿੱਚ ਮੁੱਖ ਦੋਸ਼ੀ ਵੀ ਮੈਂ ਫੜ ਲਏ ਨੇ। ਔਰ ਉਹ ਕਹਿੰਦੀ ਹੈ ਇੰਸਪੈਕਟਰ ਕਿ ਇਹ ਇੱਕ ਕਾਲ ਸੈਂਟਰ ਚਲਾ ਰਹੇ ਸੀ ਇੱਥੇ ਮੋਹਾਲੀ ਦੇ ਵਿੱਚ, ਤੇ ਉਸ ਕਾਲ ਸੈਂਟਰ ਦੇ ਜ਼ਰੀਏ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਕੇ ਸੌ ਕਰੋੜ ਤੋਂ ਵੱਧ ਦੀ ਧੋਖਾਧੜੀ ਠੱਗੀ ਕੀਤੀ ਹੈ। ਤੇ ਉਹ ਕਹਿੰਦੀ ਜਿਹੜਾ ਮੁੱਖ ਦੋਸ਼ੀ ਹੈ ਵਿਜੇ ਰਾਏ, ਉਹ ਹਰਜੋਤ ਬੈਂਸ ਦਾ ਮੰਤਰੀ ਦਾ ਬਹੁਤ ਨਜ਼ਦੀਕੀ ਹੈ, ਬਹੁਤ ਨੇੜਲਾ ਹੈ। ਤੇ ਜਦੋਂ ਦਾ ਮੈਂ ਉਹਨਾਂ ਨੂੰ ਫੜਿਆ, ਉਦੋਂ ਤੋਂ ਹੀ ਹਰਜੋਤ ਬੈਂਸ ਤੇ ਉਹਦੀ ਘਰਵਾਲੀ ਜੋਤੀ ਯਾਦਵ ਇਹ ਕੋਸ਼ਿਸ਼ ਕਰ ਰਹੇ ਨੇ ਵੀ ਉਹਨਾਂ ਨੂੰ ਛੱਡਿਆ ਜਾਵੇ, ਉਹਨਾਂ ਤੇ ਕਾਰਵਾਈ ਰੋਕੀ ਜਾਵੇ। ਤੇ ਉਹ ਕਹਿੰਦੀ ਮੈਨੂੰ ਮੰਤਰੀ ਦੀ ਘਰਵਾਲੀ ਐਸਪੀ ਜੋਤੀ ਯਾਦਵ ਨੇ ਸਿੱਧੇ ਰੂਪ ਚ ਕਿਹਾ ਹੋਇਆ ਕਿ ਇਹਨਾਂ ਤੇ ਕਾਰਵਾਈ ਰੋਕ ਦੇ, ਤੂੰ ਅੱਗੇ ਕਾਰਵਾਈ ਨਹੀਂ ਕਰਨੀ। ਤੇ ਕਹਿੰਦੀ ਜਦੋਂ ਮੈਂ ਨਹੀਂ ਰੁਕੀ ਤਾਂ ਉਲਟਾ ਮੈਨੂੰ ਹੀ ਝੂਠੇ ਕੇਸ 'ਚ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਬਹੁਤ ਗੰਭੀਰ ਦੋਸ਼ ਲੱਗਿਆ ਭਗਵੰਤ ਮਾਨ ਦੇ ਮੰਤਰੀ ਹਰਜੋਤ ਬੈਂਸ ਤੇ ਉਹਦੀ ਘਰਵਾਲੀ ਤੇ। ਹੁਣ ਜਿਹੜੇ ਮੰਤਰੀ ਹਰਜੋਤ ਬੈਂਸ ਨੇ, ਉਹਨਾਂ ਨੇ ਵੀ ਸੋਸ਼ਲ ਮੀਡੀਆ ਤੇ ਲਿਖ ਕੇ ਇਹਦਾ ਜਵਾਬ ਦਿੱਤਾ। ਉਹ ਕਹਿੰਦੇ ਵੀ ਸਾਡੇ ਤੇ ਦੋਸ਼ ਝੂਠਾ ਲਾਇਆ ਜਾ ਰਿਹਾ, ਅਸੀਂ ਇਹਦੇ ਉੱਪਰ ਮਾਨਹਾਨੀ ਦਾ ਕੇਸ ਕਰਾਂਗੇ। ਇਹ ਵੀ ਕਿਹਾ ਉਹਨਾਂ ਨੇ ਵੀ ਇਹ ਦਾਗੀ ਪੁਲਿਸ ਅਫਸਰ ਹੈ ਜਿਹੜੀ ਸਾਡੇ ਤੇ ਦੋਸ਼ ਲਾ ਰਹੀ ਹੈ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਅਰਵਿੰਦ ਕੇਜਰੀਵਾਲ ਦਾ ਕੱਟੜ ਇਮਾਨਦਾਰ ਸਿਪਾਹੀ ਹਾਂ ਤੇ ਸਦਾ ਰਵਾਂਗਾ।
ਹੁਣ ਪੱਖ ਉਹਨਾਂ ਦਾ ਵੀ ਆ ਗਿਆ, ਪਰ ਇੱਥੇ ਹੁਣ ਭਗਵੰਤ ਮਾਨ ਦੀ ਤੇ ਉਹਦੀ ਸਰਕਾਰ ਦੀ ਕੱਟੜ ਇਮਾਨਦਾਰੀ ਦੀ ਪਰਖ ਦਾ ਟਾਈਮ ਹੈ। ਚਾਹੀਦਾ ਇਹਦੀ ਨਿਰਪੱਖਤਾ ਦੇ ਨਾਲ ਜੁਡੀਸ਼ੀਅਲ ਇਨਕੁਆਇਰੀ ਕਰਾਈ ਜਾਵੇ, ਜਾਂਚ ਕਰਾਈ ਜਾਵੇ ਤੇ ਜੇਕਰ ਸੱਚਮੁੱਚ ਜਿਹੜੇ ਵੱਡੇ ਦੋਸ਼ ਉਸ ਮਹਿਲਾ ਇੰਸਪੈਕਟਰ ਨੇ ਲਾਏ ਨੇ, ਜੇ ਉਹ ਠੀਕ ਨੇ ਤਾਂ ਵੱਡੀ ਕਾਰਵਾਈ ਕੀਤੀ ਜਾਵੇ, ਮਿਸਾਲੀ ਕਾਰਵਾਈ ਕੀਤੀ ਜਾਵੇ, ਤਾਂ ਕਿ ਭਗਵੰਤ ਮਾਨ ਤੇ ਉਹਦੀ ਸਰਕਾਰ ਬਾਰੇ ਜਿਹੜੀ ਗੱਲ ਉਹ ਕਹਿੰਦੇ ਨੇ ਉਹਦੀ ਸੱਚਾਈ ਸਾਹਮਣੇ ਆ ਸਕੇ। ਸੋ ਪਹਿਲਾਂ ਵੀ ਕਈ ਭਗਵੰਤ ਮਾਨ ਸਾਹਿਬ ਦੇ ਮੰਤਰੀਆਂ ਤੇ ਦੋਸ਼ ਲੱਗੇ, ਪਰ ਉਹਨਾਂ ਤੇ ਕੋਈ ਕਾਰਵਾਈਆਂ ਸਾਹਮਣੇ ਨਹੀਂ ਆਈਆਂ। ਉਹਨਾਂ ਦੀਆਂ ਇਨਕੁਆਇਰੀਆਂ ਕੀ ਹੋਈਆਂ, ਅੱਜ ਤੱਕ ਨਹੀਂ ਪਤਾ ਲੱਗਾ। ਫੌਜਾ ਸਿੰਘ ਸਰਾਰੀ ਗੁਰੂ ਹਰਸਹਾਏ ਤੋਂ ਜਿਹੜੇ ਐਮਐਲਏ ਨੇ, ਉਹਨਾਂ ਤੇ ਉਹਨਾਂ ਦੀ ਹੀ ਪਾਰਟੀ ਦੇ ਨੇੜਲੇ ਬੰਦਿਆਂ ਨੇ, ਉਹਨਾਂ ਦੇ ਪੀਏ ਨੇ ਭ੍ਰਿਸ਼ਟਾਚਾਰ ਦੇ ਵੱਡੇ ਦੋਸ਼ ਲਾਏ, ਪਰ ਉਸ ਤੋਂ ਬਾਅਦ ਅੱਜ ਤੱਕ ਲੋਕਾਂ ਨੂੰ ਪਤਾ ਨਹੀਂ ਲੱਗਾ ਵੀ ਉਹਨੇ ਰਿਕਾਰਡਿੰਗ ਵੀ ਦਿੱਤੀਆਂ ਸੀਗੀਆਂ ਭਗਵੰਤ ਮਾਨ ਸਾਹਿਬ ਨੂੰ, ਪਰ ਉਹਦਾ ਸੱਚ ਅੱਜ ਤੱਕ ਨਹੀਂ ਪਤਾ ਲੱਗਾ ਵੀ ਕੀ ਸੱਚ ਨਿਕਲਿਆ ਤੇ ਕੀ ਉਹਨਾਂ ਨੂੰ ਸਜ਼ਾ ਦਿੱਤੀ। ਇਸ ਤੋਂ ਇਲਾਵਾ ਵੀ ਕਈ ਸਾਰੇ ਹੋਰ ਮੰਤਰੀਆਂ ਦੇ ਉੱਪਰ ਵੱਡੇ ਦੋਸ਼ ਜਿਹੜੇ ਨੇ ਉਹ ਵੀਡੀਓ ਸਬੂਤਾਂ ਸਮੇਤ ਲਾਏ ਗਏ। ਕੁਝ ਵਿਰੋਧੀ ਪਾਰਟੀਆਂ ਨੇ ਲਾਏ, ਮਜੀਠੀਆ ਵਰਗੇ ਲੋਕਾਂ ਨੇ, ਕੁਝ ਹੋਰ ਲੋਕਾਂ ਨੇ ਲਾਏ, ਪਰ ਕਾਰਵਾਈ ਕਿੱਥੇ ਹੋਈ ਤੇ ਉਹਨਾਂ ਦਾ ਨਿਚੋੜ ਸੱਚ ਕੀ ਨਿਕਲਿਆ, ਇਹ ਅੱਜ ਤੱਕ ਪੂਰਾ ਪਤਾ ਨਹੀਂ ਲੱਗ ਸਕਿਆ। ਤੇ ਹੁਣ ਆਹ ਜਿਹੜਾ ਮਾਮਲਾ ਆਇਆ, ਇਹਦੇ ਵਿੱਚ ਉਹ ਜਿਹੜੀ ਮਹਿਲਾ ਇੰਸਪੈਕਟਰ ਹੈ ਅਮਨਜੋਤ ਕੌਰ, ਉਹਦਾ ਨਾਂ ਦੱਸਿਆ ਜਾ ਰਿਹਾ, ਔਰ ਉਹਨੇ ਅੱਜ ਤੋਂ ਕੁਝ ਟਾਈਮ ਪਹਿਲਾਂ ਮੋਹਾਲੀ ਦੇ ਵਿੱਚ ਇੱਕ ਕਾਲ ਸੈਂਟਰ ਚੱਲਦਾ ਫੜਿਆ ਸੀ, ਜਿਹਦੇ ਵਿੱਚ ਬਹੁਤ ਸਾਰੇ ਲੋਕਾਂ ਨਾਲ ਦੇਸ਼ ਵਿਦੇਸ਼ ਦੇ ਵਿੱਚ ਗੁੰਮਰਾਹ ਕਰਕੇ ਸੌ ਕਰੋੜ ਤੋਂ ਵੱਧ ਦੀ ਠੱਗੀ ਕੀਤੀ ਗਈ ਸੀ। ਜੇਕਰ ਉਹਨੇ ਉਹ ਖੁਲਾਸਾ ਸਹੀ ਕੀਤਾ ਸੀ, ਚਾਹੀਦਾ ਇਹ ਸੀ ਉਹਨੂੰ ਇਨਾਮ ਦਿੱਤੇ ਜਾਂਦੇ ਤਾਂ ਕਿ ਹੋਰ ਪੁਲਿਸ ਅਫਸਰ ਐਦਾਂ ਦੀਆਂ ਗਲਤ ਚੀਜ਼ਾਂ ਨੂੰ ਫੜਨ ਦੀ ਜੁਰਤ ਕਰਦੇ। ਪਰ ਆ ਜੋ ਕਹਾਣੀ ਅੱਜ ਸਾਹਮਣੇ ਆ ਰਹੀ ਹੈ ਪੂਰੀ ਫਿਲਮੀ ਹੈ। ਫਿਲਮਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜੇ ਕੋਈ ਇੱਕ ਪੁਲਿਸ ਅਫਸਰ ਕੋਈ ਕਾਰਵਾਈ ਕਰਦਾ ਹੈ ਕਿਸੇ ਜਿਹੜੇ ਵੱਡੇ ਮਗਰਮੱਛ ਹੈ ਉਹਨਾਂ ਤੇ, ਜਿਹੜੇ ਕਰੋੜਾਂ ਰੁਪਈਏ ਦੇ ਗਲਤ ਕੰਮ ਕਰਦੇ ਆ ਉਹਨਾਂ ਤੇ, ਤਾਂ ਉਹਨਾਂ ਦੇ ਹੱਥ ਇੰਨੇ ਲੰਬੇ ਹੁੰਦੇ ਨੇ, ਉਹਨਾਂ ਦੀਆਂ ਜੜ੍ਹਾਂ ਇੰਨੀਆਂ ਡੂੰਘੀਆਂ ਹੁੰਦੀਆਂ ਨੇ ਕਿ ਅੰਤ ਨੂੰ ਆਪਾਂ ਫਿਲਮਾਂ 'ਚ ਦੇਖਦੇ ਹਾਂ ਕਿ ਉਹੀ ਜਿਹੜਾ ਕਾਰਵਾਈ ਕਰਨ ਵਾਲਾ ਪੁਲਿਸ ਅਫਸਰ ਜਾਂ ਅਧਿਕਾਰੀ ਹੁੰਦਾ, ਉਹੀ ਫਸ ਜਾਂਦਾ, ਫਸਾ ਦਿੱਤਾ ਜਾਂਦਾ, ਉਲਝਾ ਦਿੱਤਾ ਜਾਂਦਾ। ਤੇ ਆਹੀ ਕੁਛ ਦੀ ਕਹਾਣੀ ਇੱਥੇ ਜਿਹੜੀ ਆ ਉਹ ਸੁਣਨ ਨੂੰ ਮਿਲ ਰਹੀ ਆ, ਜਿਵੇਂ ਦੋਸ਼ ਲਾਏ ਨੇ ਮਹਿਲਾ ਇੰਸਪੈਕਟਰ ਅਮਨਜੋਤ ਕੌਰ ਨੇ, ਉਹ ਐਦਾਂ ਦੀ ਹੀ ਕਹਾਣੀ ਜਿਹੜੀ ਆ ਉਹਨੂੰ ਬਿਆਨ ਕਰ ਰਹੇ ਨੇ। ਤੁਸੀਂ ਕੀ ਸਮਝਦੇ ਹੋ, ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਨੂੰ ਇਹ ਲੱਗਦਾ ਭਗਵੰਤ ਮਾਨ ਸਾਹਿਬ ਨੂੰ ਅੱਜ ਖੁਦ ਸਾਹਮਣੇ ਆਉਣਾ ਚਾਹੀਦਾ। ਭਗਵੰਤ ਮਾਨ ਸਾਹਿਬ ਨੂੰ ਇਹਦੀ ਬਿਲਕੁਲ ਨਿਰਪੱਖ ਜਾਂਚ ਕਰਾਉਣੀ ਚਾਹੀਦੀ ਹੈ। ਭਗਵੰਤ ਮਾਨ ਸਾਹਿਬ ਨੂੰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਨਾ ਚਾਹੀਦਾ ਤੇ ਇਕੱਲੇ ਇਸ ਕੇਸ 'ਚ ਨਹੀਂ, ਪਹਿਲਾਂ ਵੀ ਜਿੰਨੇ ਕੇਸਾਂ ਦੇ ਵਿੱਚ ਉਹਨਾਂ ਦੇ ਮੰਤਰੀਆਂ ਤੇ ਦੋਸ਼ ਲੱਗੇ ਨੇ, ਉਹਨਾਂ ਦਾ ਕੀ ਸੱਚ ਨਿਕਲਿਆ, ਚਾਹੇ ਉਹ ਕਟਾਰੂ ਚੱਕ ਸੀਗਾ, ਚਾਹੇ ਉਹ ਫੌਜਾ ਸਰਾਰੀ ਸੀ, ਚਾਹੇ ਉਹ ਜਿਹੜੇ ਕੁਝ ਹੋਰ ਮੰਤਰੀਆਂ ਤੇ ਦੋਸ਼ ਲੱਗੇ ਉਹ ਸੀਗੇ, ਕੀ ਉਹਨਾਂ ਦਾ ਇਨਕੁਆਇਰੀ ਸੱਚ ਆਇਆ, ਇਹਦਾ ਵੀ ਖੁਲਾਸਾ ਕਰਨਾ ਚਾਹੀਦਾ ਹੈ। ਪਹਿਲੀਆਂ ਜਿਹੜੀਆਂ ਸਰਕਾਰਾਂ ਸੀ, ਅਕਾਲੀ, ਕਾਂਗਰਸ, ਬੀਜੇਪੀ, ਉਹਨਾਂ ਦੇ ਵਿੱਚ ਵੀ ਇਹੀ ਚੱਲਦਾ ਰਿਹਾ ਕਿ ਕਦੇ ਵੀ ਮੰਤਰੀਆਂ ਤੇ ਲੱਗੇ ਦੋਸ਼ਾਂ ਦੇ ਉੱਪਰ ਨਾ ਕਾਰਵਾਈ ਹੁੰਦੀ ਸੀ, ਨਾ ਇਨਕੁਆਰੀਆਂ ਸਾਹਮਣੇ ਆਉਂਦੀਆਂ ਸੀ। ਤਾਂ ਹੁਣ ਇੱਥੇ ਵੀ ਬਹੁਤ ਸਾਰੀਆਂ ਥਾਵਾਂ ਤੇ ਐਦਾਂ ਦਾ ਸੀਨ ਨਜ਼ਰ ਆ ਰਿਹਾ ਕਿ ਜਿਹੜੀ ਉਮੀਦ ਸੀ ਲੋਕਾਂ ਨੂੰ ਇੱਕ ਤਰ੍ਹਾਂ ਨਾਲ ਉਹ ਦਿਖ ਨਹੀਂ ਰਹੀ। ਔਰ ਜੇਕਰ ਭਗਵੰਤ ਮਾਨ ਸਰਕਾਰ ਸੱਚਮੁੱਚ ਕੱਟੜ ਇਮਾਨਦਾਰ ਹੈ ਤਾਂ ਫਿਰ ਜਿਹੜੇ ਦੋਸ਼ ਲੱਗੇ ਨੇ ਉਹਨਾਂ ਦੋਸ਼ਾਂ ਦਾ ਪੂਰਾ ਨਿਤਾਰਾ ਹੋਣਾ ਚਾਹੀਦਾ ਔਰ ਕਾਰਵਾਈ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਹੈ। ਜੇ ਸਾਹਮਣੇ ਨਹੀਂ ਆਉਂਦਾ ਸੱਚ ਤਾਂ ਫਿਰ ਘਾਲਾ ਮਾਲਾ ਹੋਊਗਾ, ਫਿਰ ਅੰਦਰ ਖਾਤੇ ਤਾਂ ਸਾਰਾ ਕੁਝ ਸੈੱਟ ਕਰ ਹੀ ਲਿਆ ਜਾਂਦਾ। ਇਹ ਵੀ ਹੋ ਸਕਦਾ ਕੱਲ ਨੂੰ ਇਹ ਮਹਿਲਾ ਇੰਸਪੈਕਟਰ ਜਿਹੜੀ ਆ ਸ਼ਿਕਾਇਤ ਕਰਨ ਵਾਲੀ, ਇਹ ਆਪਣੀ ਸ਼ਿਕਾਇਤ ਹੀ ਵਾਪਸ ਲੈ ਜੇ। ਜਿਵੇਂ ਪਹਿਲਾਂ ਭਗਵੰਤ ਮਾਨ ਦੇ ਇੱਕ ਦੋ ਮੰਤਰੀਆਂ ਦੇ ਉੱਪਰ ਸ਼ਿਕਾਇਤਾਂ ਹੋਈਆਂ ਤੇ ਉਸ ਤੋਂ ਬਾਅਦ ਸ਼ਿਕਾਇਤ ਕਰਨ ਵਾਲਿਆਂ ਨੇ ਉਹ ਸ਼ਿਕਾਇਤਾਂ ਵਾਪਸ ਲੈ ਲਈਆਂ ਸੀ, ਤਾਂ ਹੁਣ ਉਸੇ ਹੀ ਤਰ੍ਹਾਂ ਉਸੇ ਹੀ ਤਰ੍ਹਾਂ ਆਹ ਸ਼ਿਕਾਇਤ ਵੀ ਜੇ ਮਹਿਲਾ ਇੰਸਪੈਕਟਰ ਵਾਪਸ ਲੈ ਗਈ ਤਾਂ ਫਿਰ ਮਾਮਲਾ ਗੜਬੜ ਹੈ, ਫਿਰ ਘਾਲਾ ਮਾਲਾ ਹੈ, ਫਿਰ ਫਿਰ ਦਾਅਵਾ ਕਰਨਾ ਬੰਦ ਕਰ ਦੇਣਾ ਚਾਹੀਦਾ ਕਿ ਕੱਟੜ ਇਮਾਨਦਾਰ, ਕੱਟੜ ਇਮਾਨਦਾਰ, ਕਿਉਂਕਿ ਸ਼ਿਕਾਇਤ ਜਦੋਂ ਕੋਈ ਕਰਦਾ ਉਹ ਐਡਾ ਬੇਵਕੂਫ ਨਹੀਂ ਹੁੰਦਾ। ਉਦੋਂ ਨੂੰ ਪਤਾ ਹੁੰਦਾ ਕਿ ਸਾਹਮਣੇ ਕੌਣ ਹੈ, ਮੈਂ ਕਿਉਂ ਕਰ ਰਿਹਾ। ਜਿਹੜੀ ਸ਼ਿਕਾਇਤ ਵਾਪਸ ਲੈਣ ਲੱਗਿਆ ਵਰਡਿੰਗ ਲਿਖਵਾਈ ਜਾਂਦੀ ਹੈ ਬਈ ਮੈਂ ਉਦੋਂ ਗਲਤੀ ਨਾਲ ਸ਼ਿਕਾਇਤ ਕਰ ਬੈਠਾ, ਇਹ ਨਾ ਮੰਨਣਯੋਗ ਹੁੰਦੀ ਆ, ਨਾ ਇਹ ਮੰਨੀ ਜਾ ਸਕਦੀ ਆ, ਕਿਉਂਕਿ ਇਹ ਸਭ ਮਤਲਬ ਘੜੀਆਂ ਘੜਾਈਆਂ ਫਜ਼ੂਲ ਦੀਆਂ ਗੱਲਾਂ ਹੁੰਦੀਆਂ। ਬਾਅਦ ਚ ਬੰਦੇ ਨੂੰ ਦਬਾ ਲਿਆ ਜਾਂਦਾ, ਡਰਾ ਲਿਆ ਜਾਂਦਾ, ਵਰਚਾ ਲਿਆ ਜਾਂਦਾ ਜਾਂ ਵਰਗਲਾ ਲਿਆ ਜਾਂਦਾ ਤੇ ਫਿਰ ਐਦਾਂ ਸ਼ਿਕਾਇਤਾਂ ਵਾਪਸ ਹੋ ਜਾਂਦੀਆਂ ਨੇ। ਸੋ ਉਹ ਹੁਣ ਜਿਹੜੀ ਮਹਿਲਾ ਇੰਸਪੈਕਟਰ ਹੈ, ਕੀ ਉਹ ਆਪਣੀ ਸ਼ਿਕਾਇਤ ਵਾਪਸ ਲਵੇਗੀ? ਇਹ ਸਵਾਲ ਮੂੰਹ ਅੱਡ ਕੇ ਖੜਾ ਹੈ, ਪਰ ਸਵਾਲ ਬਹੁਤ ਵੱਡਾ ਹੈ। ਮੰਤਰੀ ਹਰਜੋਤ ਬੈਂਸ ਬਹੁਤ ਤਿੱਖੇ ਕਮੈਂਟ ਵੀ ਕਰਦੇ ਰਹੇ ਨੇ ਜਿਹੜੇ ਮੁਲਾਜ਼ਮ ਧਰਨੇ ਲਾਉਂਦੇ ਰਹੇ ਉਹਨਾਂ ਨੂੰ। ਕਈ ਥਾਵਾਂ ਤੇ ਬੜੀ ਸਖਤ ਭਾਸ਼ਾ ਦੇ ਵਿੱਚ ਵੀ ਉਹਨਾਂ ਨੇ ਗੱਲ ਕੀਤੀ ਹੈ। ਇੱਥੋਂ ਤੱਕ ਇੱਕ ਵਾਰ ਹਰਜੋਤ ਬੈਂਸ ਨੇ ਕਹਿਤਾ ਸੀ ਵੀ ਜੇ ਧਰਨੇ ਲਾ ਕੇ ਆਓਗੇ ਤੇ ਫਿਰ ਨਹੀਂ, ਤਾਂ ਐਦਾਂ ਧਰਨੇ ਰੋਕਣ ਦੀ ਕੋਸ਼ਿਸ਼ ਵੀ ਹਰਜੋਤ ਬੈਂਸ ਸਾਹਿਬ ਕਰਦੇ ਰਹੇ ਨੇ। ਸੋ ਅਕਾਲੀਆਂ ਕਾਂਗਰਸੀਆਂ ਵਾਲੇ ਰਾਹ ਨਹੀਂ ਤੁਰਨਾ ਚਾਹੀਦਾ, ਜੇਕਰ ਇਮਾਨਦਾਰੀ ਦਾ ਦਾਅਵਾ ਆਮ ਆਦਮੀ ਪਾਰਟੀ ਕਰਦੀ ਹੈ। ਤੁਹਾਨੂੰ ਕੀ ਲੱਗਦਾ, ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ। ਹੁਣ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਪਰਖ ਦਾ ਟਾਈਮ ਹੈ, ਕਿਉਂਕਿ ਬਹੁਤ ਵੱਡਾ ਪਟਾਕਾ ਪਿਆ। ਇੱਕ ਪੁਲਿਸ ਦੀ ਮਹਿਲਾ ਇੰਸਪੈਕਟਰ ਨੇ ਬਹੁਤ ਵੱਡਾ ਤੇ ਗੰਭੀਰ ਦੋਸ਼ ਭਗਵੰਤ ਮਾਨ ਦੇ ਮੰਤਰੀ ਹਰਦੋ ਹਰਜੋਤ ਬੈਂਸ ਤੇ ਉਹਦੀ ਜਿਹੜੀ ਪੁਲਿਸ ਅਫਸਰ ਘਰ ਵਾਲੀ ਜੋਤੀ ਯਾਦਵ ਹੈ, ਉਹਦੇ ਉੱਪਰ ਲਾ ਦਿੱਤਾ ਹੈ।